ਗੱਡੀ ਵਿੱਚੋਂ ਉਤਰ ਰਹੀ ਇਸ ਸ਼ਖਸ ਨੂੰ ਤਾਂ ਹੁਣ ਪੰਜਾਬ ਤਾਂ ਕੀ, ਪੂਰੀ ਦੁਨੀਆ ਦੇ ਲੋਕ ਜਾਣਨ ਲੱਗ ਪਏ ਨੇ, ਜਦੋਂ ਪੰਜਾਬ ਦੀ ਸ੍ਰੀ Muktsar ਸਾਹਿਬ ਦੇ ਰਹਿਣ ਵਾਲੀ ਇਸ ਧੀ ਨੂੰ ਮਹਿਲਾ ਕਮਿਸ਼ਨਰ ਦੀ ਚੇਅਰਪਰਸਨ ਵੱਲੋਂ ਬੁੱਕੇ ਦੇ ਕੇ ਸਵਾਗਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ KAMALPREET KAUR ਉਹੀ ਬੇਟੀ ਹੈ ਜਿਸ ਨੇ ਟੋਕੀਓ ਓਲੰਪਿਕ ਦੇ ਵਿੱਚ DISCUS THROW ਸੁੱਟ ਕੇ ਪੂਰੀ ਦੁਨੀਆ ਵਿੱਚ ਆਪਣਾ ਨਾਮ ਰੌਸ਼ਨ ਕੀਤਾ।
ਨਹੀਂ ਖਾ ਸਕਦੇ ਸੀ।
ਤੇ ਹੋਰ ਅਦਰਵਾਈਜ਼ ਜਿਹੜੇ ਹੋਰ ਕੰਟਰੀਜ਼ ਤੋਂ ਆਏ ਹੋਏ ਸੀ, ਫੀਮੇਲ ਆਏ ਹੋਏ ਸੀ, ਕਿਸ ਤਰ੍ਹਾਂ ਦਾ ਉਹਨਾਂ ਦਾ ਤੁਹਾਨੂੰ ਸਹਿਯੋਗ ਰਿਹਾ ਕਿ ਯਾਰ ਤੁਸੀਂ ਕਿਸ ਤਰ੍ਹਾਂ?
ਹਾਂਜੀ ਮੈਮ, ਬਹੁਤ, ਹਾਂਜੀ ਹਾਂਜੀ ਮੈਮ, ਵਰਲਡ ਚੈਂਪ ਜਿਹੜੀ ਓਲੰਪਿਕ ਮੈਡਲਿਸਟ ਦੋ ਹਜ਼ਾਰ ਬਾਰਾਂ ਸੀ, ਸੋਲਾਂ ਦੀ ਸੀ, ਸਪੈਸ਼ਲੀ ਮੈਨੂੰ ਕੰਗ੍ਰੈਟਸ ਕਰਕੇ ਗਈ ਹੈ ਕਿ ਬਹੁਤ ਵਧੀਆ ਕੀਤਾ। ਤੇ ਉਹ ਮੈਂ ਕਿਹਾ ਲਾਸਟ ਮੈਂ ਦਸ ਸਾਲਾਂ ਤੋਂ ਮੈਮ ਵਰਲਡ ਚੈਂਪੀਅਨ ਹੈ, ਤੇ ਉਹਨੇ ਮੈਨੂੰ ਜਦੋਂ ਮੈਂ ਕਹਿੰਦੀ ਸੁਪਨਾ ਸੀ ਮੈਮ ਜਿਹੜਾ ਮੇਰਾ ਪੂਰਾ ਹੋਇਆ।
ਪਰ ਬੇਟਾ, ਤੁਸੀਂ ਕੀ ਦੇਖਦੇ ਹੋ ਕਿ ਜਿਹੜੇ ਬਾਹਰ ਹੋਰ ਕੰਟਰੀਜ਼ ਦੇ ਵੀ ਬੱਚੇ ਆਏ ਹੁੰਦੇ ਨੇ, ਸਾਡਾ ਇੰਡੀਆ ਕਿੱਥੇ ਹੱਲੇ ਕਮੀ ਹੈ, ਕਿ ਸਾਨੂੰ ਇਹ ਸਰਕਾਰਾਂ ਨੂੰ ਕਿਸ ਚੀਜ਼ ਦਾ ਇਹਨਾਂ ਨੂੰ ਰਹਿਣਾ ਚਾਹੀਦਾ ਕਿ ਕੀ ਸਾਡੇ ਬੱਚੇ ਬਹੁਤ ਸਾਰੇ ਹੈ ਨੇ ਜਿਹੜੇ ਅੱਗੇ ਆ ਸਕਦੇ ਨੇ, ਕਿੱਥੇ ਤੁਹਾਨੂੰ ਲੱਗਦੀ ਹੈ?
ਬਿਲਕੁਲ ਮੈਮ। ਮੈਮ, ਟੈਲੈਂਟ ਦੀ ਕੋਈ ਕਮੀ ਨਹੀਂ ਹੈ।
ਯੈਸ,
ਆਪਣੇ ਕੋਈ ਐਵੇਂ ਨਹੀਂ ਕਿ ਆਪਾਂ ਬਾਹਰਲੀ ਕੰਟਰੀ ਤੋਂ ਕੋਈ ਛੋਟੇ ਦੇਖਦੇ ਹਾਂ, ਕੋਈ ਐਵੇਂ ਐਵੇਂ ਦੀ ਕੋਈ ਕਮੀ ਨਹੀਂ ਹੈ। ਬਸ ਜਿਹੜੀ ਉਹਨਾਂ ਦੀ ਟੈਕਨੀਕ ਲੈਵਲ ਹੈ ਮੈਮ, ਉਹਨਾਂ ਦਾ ਨਿਊਟ੍ਰੀਸ਼ਨ ਪਲਾਨ ਹੈ, ਉਹਨਾਂ ਦਾ ਕੋਈ ਵੀ ਮਤਲਬ ਕੰਮ ਕਰਨ ਦਾ ਢੰਗ ਹੈ, ਉਹ ਬਿਲਕੁਲ ਟੈਲੈਂਟ ਨਾਲ ਚੱਲਦੇ ਹੈ। ਤੇ ਮੈਮ ਆਪਣੀ ਉੱਥੇ ਕਮੀ ਰਹਿ ਜਾਂਦੀ ਹੈ।
ਕਮੀ ਹੈ। ਠੀਕ ਹੈ, ਆਪਾਂ ਹੁਣ ਸਰਕਾਰ ਦਾ, ਕਿਉਂਕਿ ਇਹ ਓਲੰਪਿਕ ਵਿੱਚ ਜਾ ਕੇ ਦੇਸ਼ ਦਾ ਨਾਮ ਪ੍ਰਾਊਡ ਕਰਾਉਣਾ, it's a very big thing, ਔਰ ਪੰਜਾਬ ਸਾਡੀ ਸਟੇਟ ਤੋਂ, ਤੇ ਆਪਾਂ ਸਰਕਾਰ ਦਾ ਧਿਆਨ ਲਿਆਵਾਂਗੇ ਇਸ ਤਰਫ ਕਿ ਇਹ ਜਿਹੜੀਆਂ
ਮੈਮ, ਜਿਸ ਪਿਆ ਮਤਲਬ ਮੈਂ ਸ਼੍ਰੀ Muktsar ਸਾਹਿਬ ਤੋਂ, ਮੈਨੂੰ ਉੱਥੇ ਜਦੋਂ ਸਪੋਰਟਸ ਬਹੁਤ ਲੇਟ ਸਟਾਰਟ ਕੀਤੀ, ਮੈਂ ਮੈਂ ਅਠਾਰਾਂ ਪਲੱਸ ਦੀ ਹੋ ਗਈ ਸੀ। ਉਦੋਂ ਪਹਿਲਾਂ ਮੈਨੂੰ ਕੋਈ ਨੌਲੇਜ ਨਹੀਂ ਸੀ ਸਪੋਰਟਸ ਦੀ। ਸਾਡੇ ਉੱਥੇ ਕੋਈ ਗਰਾਊਂਡ ਹੈ ਨਹੀਂ ਸੀ ਮੈਮ, ਤੇ ਜਿਸ ਕਰਕੇ ਮੈਨੂੰ ਲੱਗਦਾ ਕਿ ਥੋੜ੍ਹਾ ਮੇਰਾ ਉਸ 'ਚ ਵੀ ਥੋੜ੍ਹਾ ਨੁਕਸਾਨ ਹੋਇਆ।
ਨੁਕਸਾਨ ਹੋ ਗਿਆ, ਪਰ ਹੁਣ ਹੱਲੇ ਉੱਥੇ ਹੁਣ ਇਸ ਟਾਈਮ ਕੀ ਜ਼ਰੂਰਤ ਹੈ ਤੁਹਾਨੂੰ?
ਮੈਮ, ਸਭ ਤੋਂ ਪਹਿਲਾਂ ਤਾਂ ਗਰਾਊਂਡ ਹੋਣੇ ਚਾਹੀਦੇ, ਕੋਚਿਸ ਹੋਣੇ ਚਾਹੀਦੇ, ਕਿਉਂਕਿ ਟੈਲੈਂਟ ਬਹੁਤ ਹੁੰਦਾ ਮੈਮ, ਲੇਕਿਨ ਕੁੜੀਆਂ ਨੂੰ ਲੋਕ ਘਰੋਂ ਨਿਕਲਣ ਨਹੀਂ ਦਿੰਦੇ।
ਗਰਾਊਂਡ। ਬਹੁਤ ਵੱਡੀ ਗੱਲ, ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਕਿ ਟੈਲੈਂਟ ਬਹੁਤ ਹੈ ਪੰਜਾਬ ਵਿੱਚ, ਪਰ ਕੁੜੀਆਂ ਤੇ ਅੱਜ ਵੀ ਮੇਰਾ ਵੀ ਇਹੋ ਮੰਨਣਾ ਹੈ ਕਿ ਸਾਡੀ ਜਿਹੜੀ ਅੱਜ ਦੀ ਵੀ ਔਰਤ ਹੈ ਨਾ, ਉਹ ਹਾਲੇ ਫ੍ਰੀ ਸੁਤੰਤਰਤਾ ਦਿਵਸ ਤੇ ਆ ਰਿਹਾ ਹੈ।
ਮਤਲਬ ਬਿਲਕੁਲ ਮੈਮ। ਹਾਂਜੀ, ਬਿਲਕੁਲ ਮੈਮ।
ਮੈਂ ਬਾਰ-ਬਾਰ ਕਹਿੰਦੀ ਰਹਿੰਦੀ ਹਾਂ ਕਿ ਹਾਲੇ ਵੀ ਆਪਾਂ ਫਰੀਡਮ ਬੱਚਿਆਂ ਨੂੰ ਨਹੀਂ ਮਿਲੀ, ਨਹੀਂ ਮਿਲੀ ਹੋਈ ਲੜਕੀਆਂ ਨੂੰ।
ਫਰੀਡਮ ਨਹੀਂ ਖਾ ਜਿੰਨੇ ਮੈਮ ਥੋੜ੍ਹੇ ਪਿੰਡਾਂ ਵਾਲੇ area.
Bureau report, S M Z Punjab.
For latest updates, like and follow our Facebook page S M Z News and don't forget to subscribe our YouTube channel and press the bell icon.